ਹਾਂਜੀ, ਆਹ ਮੁੰਡੇ ਨੇ, ਝੁੱਗੀ ਵਾਲਿਆਂ ਦੇ ਮੁੰਡੇ ਨੇ। ਗਰੀਬੀ ਜ਼ਰੂਰ ਆ, ਪਰ ਪਰਮਾਤਮਾ ਨੇ ਸਿਹਤ ਬਹੁਤ ਚੰਗੀ ਬਖਸ਼ੀ ਹੈ ਇਹਨਾਂ ਨੂੰ। ਮਸਲ ਇਹਨਾਂ ਸਾਰਿਆਂ ਦੇ ਮਸਕੂਲਰ ਸਰੀਰ ਆ। ਦੇਖੋ ਮਸਲ ਦੇਖੋ ਇਹਨਾਂ ਦੇ ਪੇਟ ਦੇ ਸਾਰਿਆਂ ਦੀ। ਮੈਂ ਇਹਦਾ ਇਕੱਲੇ ਦੀ ਨਹੀਂ, ਮੇਰੇ ਕੋਲ ਹੋਰ ਇਹਨਾਂ ਦੀਆਂ ਵੀਡੀਓ ਬਹੁਤ ਨੇ, ਮੇਰੇ ਕੋਲ ਗਰਾਊਂਡ 'ਚ ਆਉਂਦੇ ਨੇ ਐਕਸਰਸਾਈਜ਼ ਕਰਨ। ਸਾਰਿਆਂ ਦੇ ਮਸਲ ਆ, ਦੇਖੋ ਕਿਉਂ ਨਿਕਲਦੇ ਨੇ ਮਸਲ। ਖੁਰਾਕ ਜੇ ਕਹਿ ਦਈਏ ਨਾ, ਬਹੁਤ ਨੋਰਮਲ ਖੁਰਾਕ ਹੈ ਇਹਨਾਂ ਦੀ, ਆਪਣੇ ਵਾਂਗੂ ਨਹੀਂ ਹੈਗਾ, ਆਪਣੇ ਜਵਾਕਾਂ ਵਾਂਗੂ ਵੀ ਢੱਡਲ ਬਣਾਏ ਹੋਏ ਨੇ। ਪੂਰੀ ਬੈਸਟ ਖੁਰਾਕ ਆ, ਵਧੀਆ ਦੁੱਧ ਪੀਂਦੇ ਨੇ, ਮੱਝਾਂ ਰੱਖੀਆਂ ਹੋਈਆਂ ਨੇ। ਤੁਸੀਂ ਜੋ ਇਹਨਾਂ ਦਾ ਕੰਮ ਆ ਨਾ, ਉਹ ਕੰਮ ਨਾਲ ਹੀ ਇਹਨਾਂ ਦਾ ਸਰੀਰ ਬਣਿਆ। ਇਹ ਕਬਾੜ ਚੁਗਦੇ ਨੇ, ਕਾਗਜ਼ ਚੁਗਦੇ ਨੇ। ਇਹ ਤੇ ਇਹਦਾ ਭਾਈ ਆ, ਹੋਰ ਇਹਦੇ ਫਰੈਂਡ ਲਵੇ ਹੀ ਖੜ੍ਹੇ ਨੇ ਮੁੰਡੇ ਸਾਰੇ। ਤੇ ਤੁਸੀਂ ਆਪ ਹੀ ਦੇਖ ਲਓ ਬਾਕੀ ਸਰੀਰ। ਮਿਹਨਤ ਕਰਨ ਨਾਲ ਤਾਂ ਸਾਰਾ ਕੁਝ ਬਣ ਜਾਂਦਾ। ਆਹ ਦੇਖੋ, ਪੂਰੇ ਸ਼ਾਰਪ ਦੀਂਹਦੇ ਨੇ ਐਬਸ ਇਹਨਾਂ ਦੇ, ਮਸਲ ਦੀਂਹਦੇ ਨੇ। ਆਪਾਂ ਵੀ ਆਪਦੇ ਜਵਾਕਾਂ ਦੇ ਬਣਾ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਵੀ ਇਹਦਾ ਨਾਲ ਇਹਦੇ ਭਾਈ ਦੀ ਵੀਡੀਓ ਆ। ਆਹ ਦੇਖੋ, ਇਹਦੇ ਵੀ ਦੀਂਹਦੇ ਨੇ ਨਾ ਮਸਲ, ਪੂਰੇ ਸ਼ਾਰਪ ਵਧੀਆ ਸਰੀਰ ਦੇਖੋ ਇਹਨਾਂ ਦੇ। ਇਹ ਉਵੇਂ ਮੱਛਰ ਮੱਖੀ ਗਰਮੀਆਂ 'ਚ ਸਰਦੀਆਂ 'ਚ ਇਹਨਾਂ ਨੇ ਕੱਪੜੇ ਵੀ ਨਹੀਂ ਪੈਂਦੇ ਸਰਦੀਆਂ 'ਚ, ਨੰਗੇ ਪੈਰ ਫਿਰੀ ਜਾਂਦੇ ਨੇ ਵਿਚਾਰੇ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਆਪਣਿਆਂ ਨੂੰ ਵੀ ਦੇਵੇ, ਪਰ ਮਿਹਨਤ ਕਰਨ।